ਚਲੋ ਜੀ, ਬੈਠੋ ਤੁਸੀਂ।
ਮੇਰੇ ਕੋਲ ਹੀ ਨੇ।
ਦੇਖ ਸਕਦੇ ਹੋ, ਏਡੀਸੀਪੀ ਵੱਲੋਂ ਧੱਕਾ ਕੀਤਾ ਜਾ ਰਿਹਾ, ਮੌਕੇ ਤੇ ਹੱਥੋਂ ਪਾਈ ਕੀਤੀ ਜਾ ਰਹੀ ਹੈ, ਗਲਮੇ ਤੱਕ ਏਡੀਸੀਪੀ ਵੱਲੋਂ ਫੜੇ ਜਾ ਰਹੇ ਨੇ।
ਜੀ, ਕੀ ਨਾਮ?
ਸਤਿ ਸ਼੍ਰੀ ਅਕਾਲ ਸਰ। ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆਪਣਾ?
ਮੈਂ ਜਗਤਾਰ ਸਿੰਘ ਸੂਬਾ ਜੁਆਇੰਟ ਸਕੱਤਰ, ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਪੱਚੀ ਗਿਆਰਾਂ ਯੂਨੀਅਨ।
ਭਾਜੀ, ਅੱਜ ਤੁਹਾਡੇ ਮੁਲਾਜ਼ਮਾਂ ਦੇ ਵੱਲੋਂ ਗ- ਗੇਟ ਰੈਲੀ ਕੀਤੀ ਜਾਣੀ ਸੀ, ਉਸ ਤੋਂ ਪਹਿਲਾਂ ਹੀ ਕੁਝ ਮੁਲਾਜ਼ਮ ਜਿਹੜੇ ਆ ਜਥੇਬੰਦੀ ਦੇ, ਉਹ ਚੱਕ ਲਿੱਤੇ ਗਏ ਪੁਲਿਸ ਦੇ ਵੱਲੋਂ, ਤੇ ਹੁਣ ਇੱਕ ਮੁਲਾਜ਼ਮ ਜਿਹੜਾ ਤੁਹਾਡਾ ਉਹ ਪਾਣੀ ਦੀ ਟੈਂਕੀ ਦੇ ਉੱਤੇ ਚੜ੍ਹ ਗਿਆ ਪੈਟਰੋਲ ਦੀ ਬੋਤਲ ਲੈ ਕੇ। ਕੀ ਕਾਰਨ ਹੈ?
ਬਿਲਕੁਲ ਜੀ, ਬਿਲਕੁਲ। ਅੱਜ ਸਾਡਾ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਸਾਡਾ, ਜਿਵੇਂ ਅਸੀਂ ਰੈਗੂਲਰ ਧਰਨੇ ਕਰਦੇ ਆ ਰਹੇ ਹਾਂ ਕਿਲੋਮੀਟਰ ਸਕੀਮ ਦੇ ਟੈਂਡਰਾਂ ਨੂੰ ਰੱਦ ਕਰਾਉਣ ਦੇ ਲਈ, ਅੱਜ ਕਿਲੋਮੀਟਰ ਸਕੀਮ ਦੇ ਟੈਂਡਰ ਬਾਰਾਂ ਵਜੇ ਖੁੱਲ੍ਹਣੇ ਸੀਗੇ ਤੇ ਸਾਡੇ ਉਹੀ ਕਾਲ ਸੀਗੇ ਕਿ ਅਸੀਂ ਗਿਆਰਾਂ ਕੁ ਵਜੇ ਅਸੀਂ ਗੇਟ ਰੈਲੀ ਸ਼ੁਰੂ ਕਰਾਂਗੇ, ਜੇਕਰ ਇਹ ਟੈਂਡਰ ਨਿਕਲਦਾ ਤਾਂ ਅਸੀਂ ਤੁਰੰਤ ਬੰਦ ਕਰਕੇ ਅਗਲਾ ਰੋਸ ਪ੍ਰਦਰਸ਼ਨ ਕਰਾਂਗੇ। ਪਰ ਹਾਲਾਤ ਇਹ ਹੋ ਗਏ ਕਿ ਇਹਨਾਂ ਨੇ ਟੈਂਡਰ ਕੱਢਣ ਦੇ ਲਈ ਸਾਡੇ ਆਗੂਆਂ ਨੂੰ ਸਵੇਰੇ ਸਵਖਤੇ ਚਾਰ ਵਜੇ ਘਰਾਂ ਦੇ ਵਿੱਚ ਜਾ ਕੇ ਇਵੇਂ ਛਾਪਾਮਾਰੀ ਕੀਤੀ ਹੈ ਜਿਵੇਂ ਕਿਸੇ ਕ੍ਰਿਮੀਨਲ ਨੂੰ, ਬੰਦੇ ਨੂੰ ਫੜਨਾ ਹੁੰਦਾ, ਤੇ ਸਾਡੇ ਕਈ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪਟਿਆਲੇ ਜਾਂ ਕਈ ਪਰਸ ਹੋਰ ਪਾਸੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਗਈ ਤੇ ਉਸ ਧੱਕੇਸ਼ਾਹੀ ਕਰਕੇ ਧੱਕੇਸ਼ਾਹੀ ਕਰਕੇ ਸਾਨੂੰ ਸਾਡੇ ਜਿਹੜੇ ਪ੍ਰੋਗਰਾਮਾਂ ਦੀ ਰੂਪਰੇਖਾ ਬਦਲਣੀ ਪਈ। ਤਾਂ ਕਰਕੇ ਸਾਨੂੰ ਪਹਿਲੇ ਟਾਈਮ ਤੋਂ ਆਪਦੀਆਂ ਗੱਡੀਆਂ ਰੋਕ ਕੇ ਰੋਸ ਪ੍ਰਦਰਸ਼ਨ ਕਰਨਾ ਪਿਆ। ਤੇ ਹੁਣ ਹਾਲਾਤ ਇਹ ਹੋਏ ਪਏ ਨੇ ਵੀ ਸਾਡੇ ਜਿੰਨੇ ਵੀ ਆਗੂ ਗ੍ਰਿਫਤਾਰ ਕੀਤੇ ਸੀਗੇ, ਕਿਸੇ ਆਗੂ ਨੂੰ ਛੱਡਿਆ ਨਹੀਂ ਗਿਆ। ਉਹ ਆਗੂਆਂ ਨੂੰ ਨਾ ਛੱਡਣ ਦੇ ਕਰਕੇ ਸਾਡਾ ਜਿਹੜਾ ਸੰਘਰਸ਼ ਆ ਅਸੀਂ ਹੋਰ ਤੇਜ਼ ਕੀਤਾ, ਤੇ ਜਿਹੜੇ ਸਾਥੀ ਅਸੀਂ ਜਿਹੜੇ ਟੈਂਕੀਆਂ ਤੇ ਚੜ੍ਹੇ ਨੇ, ਸਾਡੀ ਮੰਗ ਇਹੀ ਆ ਵੀ ਪਹਿਲਾਂ ਸਾਡੇ ਆਗੂਆਂ ਨੂੰ ਰਿਲੀਜ਼ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜਾ ਕੋਈ ਹੋਰ ਗੱਲਬਾਤ ਆ, ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਕੀਤੇ ਜਾਣ। ਜੇਕਰ ਇਹ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਹੁੰਦੇ ਜਾਂ ਸਾਡੇ ਆਗੂਆਂ ਨੂੰ ਨਹੀਂ ਛੱਡਿਆ ਜਾਂਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਨੂੰ ਲੈ ਕੇ, ਸਟੂਡੈਂਟਸ ਯੂਨੀਅਨ ਨੂੰ ਲੈ ਕੇ ਅਸੀਂ ਇਸ ਤੋਂ ਵੱਧ ਤੋਂ ਵੱਧ ਤਿੱਖਾ ਰੋਸ ਪ੍ਰਦਰਸ਼ਨ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ, ਮੈਨੇਜਮੈਂਟ ਪੀਆਰਟੀਸੀ ਦੇ ਪਨਬਸ ਦੀ ਹੋਵੇਗੀ। ਧੰਨਵਾਦ ਜੀ।
ਤੇ ਸਰ, ਗੇਟ ਥੋੜ੍ਹੀ ਦੇਰ ਪਹਿਲਾਂ ਖੋਲ੍ਹੇ ਗਏ ਸੀ, ਫਿਰ ਬੰਦ ਕਰ ਦਿੱਤੇ ਗਏ। ਕੀ ਕਾਰਨ ਹੈ ਕਿ ਗੇਟ ਖੋਲ੍ਹ ਕੇ ਬੰਦ ਕਰ ਦਿੱਤੇ ਗਏ ਤੁਹਾਡੇ ਕੋਲ?
ਸਾਡੇ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਸੀ ਪ੍ਰਸ਼ਾਸਨ ਦੀ ਕਿ ਉਹ ਜਿਹੜੀਆਂ ਗੱਡੀਆਂ ਸਾਡੇ ਆਗੂਆਂ ਨੂੰ ਰਿਲੀਜ਼ ਕਰ ਦਿਆਂਗੇ, ਪਰ ਸਾਡੇ ਕਿਸੇ ਵੀ ਆਗੂ ਨੂੰ, ਕਿਸੇ ਵੀ ਸਾਥੀ ਨੂੰ ਹਾਲੇ ਤੱਕ ਰਿਲੀਜ਼ ਨਹੀਂ ਕੀਤਾ ਗਿਆ, ਜਿਸ ਕਰਕੇ ਅਸੀਂ ਦੁਬਾਰਾ ਗੇਟ ਬੰਦ ਕੀਤਾ।
ਤੇ ਹੁਣ ਇਹ ਕਿੰਨੀ ਦੇਰ ਤੱਕ ਗੇਟ ਬੰਦ ਰਹਿਣਗੇ?
ਇਹ ਜਦੋਂ ਤੱਕ ਸਾਡੇ ਆਗੂਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹ ਗੇਟ ਬੰਦ ਰਹਿਣਗੇ।
ਜਿਹੜਾ ਮੁਲਾਜ਼ਮ ਟੈਂਕੀ ਤੇ ਚੜਿਆ ਹੋਇਆ, ਉਹਦਾ ਜੇ ਕੁਝ ਆਪਣੇ ਆਪ ਨੂੰ ਕਰ ਲੈਂਦਾ, ਉਹਦੀ ਜ਼ਿੰਮੇਵਾਰੀ ਕੌਣ ਲੈ?
ਉਹਦੀ ਮੈਨੇਜਮੈਂਟ, ਉਸ ਦੀ ਜ਼ਿੰਮੇਵਾਰ ਮੈਨੇਜਮੈਂਟ ਹੈ ਜੀ। ਮੈਨੇਜਮੈਂਟ ਸਾਡੇ ਕੰਮ ਕਰੇ, ਸਾਡੀ ਡਿਮਾਂਡਸ ਪੂਰੀ ਕਰੇ, ਉਸ ਤੋਂ ਬਾਅਦ ਸਾਥੀ ਆਪੇ ਥੱਲੇ।
ਠੀਕ।
ਜਸਪਾਲ ਸ਼ਰਮਾ ਜੀ, ਪੰਜਾਬ ਰੋਡਵੇਜ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਗਿਆਰਾਂ।
ਜਸਪਾਲ ਜੀ, ਇੱਕ ਤੁਹਾਡਾ ਮੁਲਾਜ਼ਮ ਟੈਂਕੀ ਦੇ ਉੱਤੇ ਚੜ੍ਹ ਗਿਆ, ਅੱਜ ਤੁਹਾਡੀ ਗੇਟ ਰੈਲੀ ਵੀ ਸੀਗੀ, ਕੀ ਕਾਰਨ ਉਹ ਹੁਣ ਟੈਂਕੀ ਤੇ ਚੜ੍ਹ ਗਿਆ?
ਟੈਂਕੀ 'ਤੇ ਚੜ੍ਹਨ ਦਾ ਕਾਰਨ ਇਹ ਹੈ ਜੀ, ਪ੍ਰਸ਼ਾਸਨ ਵੱਲੋਂ ਜਗ੍ਹਾ ਜਗ੍ਹਾ 'ਤੇ ਸਾਡੇ ਆਪਣੇ ਆਗੂਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈਗਾ, ਕਿਉਂਕਿ ਧਰਨੇ 'ਤੇ, ਸ਼ਾਂਤਮਈ ਧਰਨੇ 'ਤੇ ਬੈਠੇ ਆਗੂਆਂ ਨੂੰ ਅਰੈਸਟ ਕੀਤਾ ਗਿਆ ਅਤੇ ਉਸ ਕਰਕੇ ਸਾਡਾ ਉਸ ਸਾਥੀ ਟੈਂਕੀ 'ਤੇ ਚੜ੍ਹਿਆ ਗਾ ਵੀ ਜੇਕਰ ਇਹ ਸਰਕਾਰ ਉਸ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਹੈ ਉਹ ਰੱਦ ਨਹੀਂ ਕਰਦੀ ਤਾਂ ਸਾਡਾ ਸਾਥੀ ਆਪਣੇ ਆਪ ਨੂੰ ਅੱਗ ਲਾ ਕੇ ਟੈਂਕੀ ਦੇ ਉੱਪਰ ਛਾਲ ਮਾਰ ਸਕਦਾ।
ਤੇ ਕਿਹਾ ਜਾ ਰਿਹਾ ਉਹਦੇ ਹੱਥ 'ਚ ਪੈਟਰੋਲ ਦੀ ਬੋਤਲ ਵੀ ਹੈ, ਖੁਦਾ ਨਾ ਖਾਸਤਾ ਉਹ ਆਪਣੇ ਆਪ ਨੂੰ ਜੇ ਕੁਝ ਕਰ ਲੈਂਦਾ ਤੇ ਉਹਦੇ ਪਰਿਵਾਰ ਦਾ ਕੀ ਬਣੂਗਾ, ਉਸ ਚੀਜ਼ ਦਾ ਜ਼ਿੰਮੇਵਾਰ ਕੌਣ ਹੋਊਗਾ?
ਦੇਖੋ ਜੀ, ਇਸ ਚੀਜ਼ ਦਾ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਸਰਕਾਰ ਜਿਹੜਾ ਸਾਡਾ ਸੀ ਸ਼ਾਂਤਮਈ ਧਰਨਾ ਸੀਗਾ, ਪਰ ਸਰਕਾਰ ਨੇ ਬਦਮਾ ਐਕਸ਼ਨ ਕਰਕੇ ਸਾਡੇ ਆਗੂਆਂ ਨੂੰ ਘਰਾਂ ਘਰਾਂ ਦੇ ਵਿੱਚ ਅਰੈਸਟ ਕੀਤਾ ਅਤੇ ਬਾਕੀ ਆਉਂਦੇ ਕੁਝ ਸਾਥੀਆਂ ਨੂੰ ਆਉਂਦੇ ਹੋਏ ਘਰਾਂ ਤੋਂ ਆਉਂਦੇ ਹੋਏ ਅਰੈਸਟ ਕੀਤਾ ਗਿਆ। ਇਸ ਕਰਕੇ ਸਾਨੂੰ ਇਹ ਐਕਸ਼ਨ ਲੈਣਾ ਪਿਆ। ਸਵੇਰੇ ਚਾਰ ਵਜੇ ਤੋਂ ਪਹਿਲੇ ਟਾਈਮਾਂ ਤੋਂ ਡਿਪੂ, ਪੂਰੇ ਪੰਜਾਬ ਦੇ ਡਿਪੂ ਬੰਦ ਕਰਨੇ ਪਏ।
ਤੇ ਹੁਣ ਇਸ ਮੁਲਾਜ਼ਮ ਨੂੰ ਨੀਚੇ ਲਾਹੁਣ ਦੀ ਕੋਈ ਜੱਦੋ-ਜਹਿਦ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਉਸ ਨੂੰ ਨੀਚੇ ਉਤਾਰ ਲਓ, ਚਲੋ ਅਸੀਂ ਤੁਹਾਡੀ ਗੱਲਬਾਤ ਕਰਵਾ ਦਾਂਗੇ, ਪਰ ਜਿਹੜੀ ਸਰਕਾਰ ਹੈ ਇਹ ਹਰ ਵਾਰੀ ਗੱਲਬਾਤ ਕਰਕੇ ਟਾਈਮ ਦੇ ਕੇ ਭੱਜਦੀ ਹੈ, ਕਿਉਂਕਿ ਸ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਵੀ ਵਿਸ਼ਵਾਸ ਦਿਵਾਇਆ ਗਿਆ ਸੀਗਾ ਵੀ ਤੁਹਾਡੀਆਂ ਮੰਗਾਂ ਇੱਕ ਮਹੀਨੇ ਦੇ ਵਿੱਚ ਹੱਲ ਕੀਤੀਆਂ ਜਾਣਗੀਆਂ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਵੀ ਸਾਡੇ ਨਾਲ ਮੀਟਿੰਗ ਦੇ ਵਿੱਚ ਬੈਠਣਾ ਵਾਜਬ ਨਹੀਂ ਸਮਝਿਆ।